ਇਹ ਕੀ ਹੈ ਕੀ ਹੈ ਵਾਲਾ ਟ੍ਰੈਂਡ ਵੀ ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਹੋਇਆ। ਚਲੋ ਵੇਖਦੇ ਹਾਂ ਬਾਈ ਦੀ ਇੱਕ ਵੀਡੀਓ ਤੇ ਫਿਰ ਪੜ੍ਹਦੇ ਹਾਂ ਰੋਮਾਂਚਕ ਕਮੈਂਟ।
ਕੀ ਆ, ਕੀ ਆ? ਧੁੰਦੀ ਆ, ਧੁੰਦੀ ਆ, ਨਹੀਂ ਲੱਥਣੀ, ਨਹੀਂ ਲੱਥਣੀ। ਸਿਆਲ ਆ, ਸਿਆਲ ਆ, ਤਿੰਨ ਮਹੀਨੇ ਨਹੀਂ ਲੱਥਣੀ, ਨਹੀਂ ਲੱਥਣੀ। ਬੁੱਥੇ ਹੀ ਆ, ਬੁੱਥੇ ਹੀ ਆ, ਬੁੱਥੇ ਹੀ ਆ। ਪਰਨਾ ਹੀ ਆ, ਪਰਨਾ ਹੀ ਆ, ਪਰਨਾ ਹੀ ਆ। ਮੁੱਛਾਂ ਕੁੰਡੀਆਂ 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 ਰੱਖਣੀਆਂ, ਰੱਖਣੀਆਂ, ਰੱਖਣੀਆਂ। ਵੇਖ ਲਓ, ਖੰਭਾ ਹੀ ਆ, ਖੰਭਾ ਹੀ ਆ, ਖੰਭਾ ਹੀ ਆ। ਵਾਲੀ ਆ, ਵਾਲੀ ਆ, ਵਾਲੀ ਆ, ਵੱਲਾਂ ਦੀ ਵਾਲੀ ਆ, ਵਾਲੀ ਆ। ਠੰਡ ਸ਼ਰਟ ਪਾਉਣੀ ਆ, ਪਾਉਣੀ ਆ, ਪਾਉਣੀ ਆ। ਐਨਕੀ, ਐਨਕੀ।
ਮੈਂ ਗਿਆ ਸੀ ਡਾਕਟਰ ਕੋਲ ਵੀਰ, ਉਹ ਕਹਿੰਦਾ ਹੋ ਜਾਣਾ ਠੀਕ ਚਾਰ ਪੰਜ ਦਿਨਾਂ ਦੇ ਵਿੱਚ। ਪੰਜਾਬ 'ਚ ਇੰਨੇ ਚੋਰ ਨੇ, ਕੋਈ ਇਹਦਾ ਫੋਨ ਹੀ ਖੋਹ ਲਓ। ਬਾਈ ਆਪਣਾ ਸਕੈਨਰ ਭੇਜੀ, ਮੈਂ ਲੱਖ ਦੀ ਲਾਹਨਤ ਪਾਉਣੀ। ਮੈਂ ਮਰਗ ਵਾਲੇ ਘਰ ਆਇਆ, ਘਰ ਜਾ ਕੇ ਹੱਸਦਾ। ਨੁਕਸਾ ਨੁਕਸਾ, ਦਵਾਈ ਆ, ਦਵਾਈ ਆ, ਚੱਲ ਰਹੀ ਹੈ, ਚੱਲ। ਹੋਰ ਲਵਾ ਲਓ ਕਰੋਨਾ ਦੇ ਟੀਕੇ।
Si no le ayuda a la fábrica, el camión lo
ਕੀ ਆ, ਕੀ ਆ, ਭੋਰੀ ਆ, ਭੋਰੀ ਆ, ਭੋਰਦੇ ਰਹਿਣਾ ਆ, ਰਹਿਣਾ ਆ। ਕੀ ਆ, ਕੀ ਆ, ਮੁੱਛ ਕਿੱਥੇ ਆ, ਕਿੱਥੇ ਆ, ਕੁੰਡੀਆਂ ਨਹੀਂ ਆ, ਨਹੀਂ।